ਪੁਲਿਸ ਪ੍ਰਸ਼ਾਸਨ ਤੋਂ ਆਮ ਜਨਤਾ ਨੂੰ ਹਮੇਸ਼ਾ ਇਨਸਾਫ ਦੀ ਉਮੀਦ ਹੁੰਦੀ ਹੈ, ਪਰ ਇਹ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਕੇ ਰੱਖ ਦੇਗੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਵਰਦੀ ਦੇ ਨਸ਼ੇ 'ਚ ਮਗਰੂਮ ਇੱਕ ਚੌਂਕੀ ਦੇ ਇੰਚਾਰਜ ਵੱਲੋਂ ਲੋਕਾਂ ਨਾਲ ਕਿਵੇਂ ਬਦਸਲੂਕੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਲੋਕ ਜਿਹੜੇ ਨੇ ਇਹ ਸ਼ਿਕਾਇਤ ਦਰਜ ਕਰਵਾਉਣ ਆਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਇੰਚਾਰਜ ਅਧਿਕਾਰੀ ਵੱਲੋਂ ਇਹਨਾਂ ਨਾਲ ਬਦਸਲੂਕੀ ਕੀਤੀ ਗਈ ਹੈ। ਇਸ ਦੀ ਵੀਡੀਓ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਲੋਕ ਜਿਹੜੇ ਨੇ ਆਪਣੇ ਚੌਂਕੀ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣ ਆਏ ਨੇ, ਪਰ ਉਹਨਾਂ ਨੂੰ ਇੰਚਾਰਜ ਦੀ ਗਰਮੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਬਾਅਦ ਇੰਚਾਰਜ ਕਹਿ ਰਿਹਾ ਹੈ ਕਿ ਉਹਨਾਂ ਨੇ ਮਾਮਲੇ ਸੰਬੰਧੀ ਸ਼ਿਕਾਇਤ ਦਰਜ ਕਰ ਲਈ ਹੈ, ਜਦਕਿ ਲੋਕ ਕਹਿ ਰਹੇ ਨੇ ਇੰਚਾਰਜ ਦਾ ਰਵੱਈਆ ਠੀਕ ਨਹੀਂ ਹੈ। ਇਸ ਤੋਂ ਬਾਅਦ ਇਲਾਕੇ ਦੇ ਲੋਕਾਂ ਵੱਲੋਂ ਭਾਰੀ ਰੋਸ ਪ੍ਰਦਰਸ਼ਨ ਕੀਤਾ ਜਾਂਦਾ, ਧਰਨਾ ਪ੍ਰਦਰਸ਼ਨ ਇਸ ਮਾਮਲੇ ਸੰਬੰਧੀ ਜਿਹੜਾ ਹੁਣ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਕਿਹੜੀ ਬਦਮਾਸ਼ੀ?
ਮੈਂ ਤੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ
ਮੇਰੀ ਸੁਣ ਲੈ, ਗੱਲ ਸੁਣ ਲੈ ਮੇਰੀ ਸਾਨੀ।
ਮੇਰੀ ਗੱਲ
ਮੈਂ ਤੈਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦਿਆਂ ਦੀ।
ਤੇਰੀ ਮੈਂ ਕੰਪਲੇਂਟ ਲੈ ਲਈ ਹੈ।
ਗਰੀਬ ਬੰਦਿਆਂ ਦੀ।
ਮੈਂ ਹੁਣ ਤੈਨੂੰ ਕਹਿੰਦਾ ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦਿਆਂ ਦੀ। ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਹੈ।
ਬਸ ਠੀਕ ਆ ਫਿਰ।
That's all.
ਬਸ ਠੀਕ ਆ।
ਜਾਓ, ਮੈਂ ਬੁਲਾਉਂਦਾ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਸਰ, ਚੱਲੇ ਆ।
ਜਾਓ, ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਫਿਰ ਚੱਲੇ ਆ। ਇੰਚਾਰਜ ਸਾਹਿਬ।
ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ। ਠੀਕ ਹੈ।
ਲੇਡੀ ਨੂੰ ਚਾਰ ਵਾਰੀ ਬਾਹਰ
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੀ।
ਮੈਂ ਤੈਨੂੰ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
That's all.
ਨਹੀਂ, ਮੈਂ ਚੋਰ ਹਾਂ?
ਮੈਂ ਮੈਂ ਤੈਨੂੰ ਮੋਹਤਬਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ?
ਇੱਕ ਮਹੱਲੇ ਦਾ ਮੋਹਤਬਰ ਤੇ ਮੈਂ ਕੀ ਆ?
ਹੈਂ?
ਮੈਂ ਚੌਂਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸਟ ਕਹਿੰਦਾ ਤੈਨੂੰ ਮੈਂ ਹੁਣ।
ਮੈਂ ਜਾ ਰਿਹਾ ਫਿਰ, ਤੈਨੂੰ ਕੁਛ ਕਹਿ ਰਿਹਾ।
ਤੈਨੂੰ ਮੈਂ ਹੁਣ ਦੇਖਿਆ, ਤੂੰ ਹਵਾ ਹੋਰੀ ਕਰੀ ਜਾਣਾ ਹੈ।
ਓਏ ਇੰਚਾਰਜ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ, ਮਾਰ ਮਾਰ ਸੀੜ ਕੱਢ ਦੂੰਗਾ ਮੈਂ।
ਭਾਈ।
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
ਨਹੀਂ ਚੱਲੂਗੀ।
ਕੰਪਲੇਂਟ ਲੈ ਲਈ ਹੈ ਨਾ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ 81 ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਠੀਕ ਆ, ਠੀਕ ਆ।
ਇਹ ਇਦਾਂ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ
ਪੰਜਾਬ ਪੁਲਿਸ,
ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਬਿਲਕੁਲ ਚੌਂਕੀ ਦੇ ਵਿੱਚ ਸ਼ਰੇਆਮ ਬਦਮਾਸ਼ੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਖਰਾਬ ਆ।
ਬਹੁਤ ਜ਼ਿਆਦਾ ਹੈ
ਸਰ।